ਮਾਨਯੋਗ ਖੇਤੀਬਾੜੀ ਮੰਤਰੀ ਭਾਰਤ ਸਰਕਾਰ ਸ਼੍ਰੀ ਸ਼ਿਵਰਾਜ ਸਿੰਘ ਜੀ ਚੌਹਾਨ ਸਾਹਿਬ ਨਾਲ ਮੇਲ ਮੁਲਾਕਾਤ ਹੋਇਆ, ਜਿਹਦੇ ਵਿੱਚ ਕਾਫੀ ਜਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਕਿਸਾਨੀ ਨਾਲ ਜੁੜੀਆਂ। ਪਹਿਲੀ ਤਾਂ ਜਿਹੜੇ ਕਿਸਾਨ ਧਰਨਿਆਂ ਤੇ ਬੈਠੇ ਆ, ਉਹਨਾਂ ਦੀ ਗੱਲਬਾਤ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਖੁੱਲ੍ਹੇ ਦਿਲ ਨਾਲ ਕਰੋ, ਤੇ ਉਸ ਗੱਲ ਨੂੰ ਮੰਨੇ ਵੀ ਆ ਵੀ ਇਸ ਨੂੰ ਗੱਲਬਾਤ ਰਾਹੀਂ ਨਿਬੇੜਾਂਗੇ, ਧਰਨਿਆਂ ਮੁਜ਼ਾਹਰਿਆਂ ਵਿੱਚ ਨਾ ਬਾਹਲਾ ਸਮਾਂ ਗਵਾਇਆ ਜਾਵੇ, ਬਹੁਤ ਸਾਰੀ ਐਨਰਜੀ, ਕਿਸਾਨ ਭਰਾਵਾਂ ਦਾ ਸਮਾਂ ਔਰ ਸਰਕਾਰ ਵੀ ਇਹਦੇ 'ਚ ਡਿਸਟਰਬ ਹੁੰਦੀ ਹੈ। ਉਸ ਤੋਂ ਬਾਅਦ ਜਿਹੜੀ ਜ਼ਿਆਦਾ ਚਰਚਾ ਹੁੰਦੀ ਰਹਿੰਦੀ ਹੈ ਪਰਾਲੀ ਦੀ, ਉਹਦੇ ਤੇ ਇਸ ਪ੍ਰਬੰਧਨ ਲਈ, ਇਸ ਸਾਰੇ ਲਈ ਪੰਜ ਸੌ ਕਰੋੜ ਰੁਪਈਆ ਸੈਂਟਰ ਗੌਰਮੈਂਟ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਸੱਠ ਚਾਲੀ ਦੀ ਰੇਸ਼ੋ ਤੇ ਐਤਕੀ ਲਾਇਆ ਜਾਣਾ। ਮੈਂ ਉਹਨਾਂ ਕੋਲ ਇਹ ਮੰਗ ਰੱਖੀ ਸੀ ਕਿ ਪਿਛਲੇ ਸਾਲਾਂ ਵਿੱਚ ਸਾਰੀ ਸੈਂਟਰ ਗੌਰਮੈਂਟ ਦਿਆ ਕਰਦੀ ਸੀ, ਪੰਜਾਬ ਦੇ ਲੋਕ ਇਸ ਦੇਸ਼ ਦੇ ਜਿਹੜੀ ਪੇਟ ਭਰਨ ਲਈ, ਇਸ ਭੁੱਖਮਰੀ ਦੂਰ ਕਰਨ ਲਈ ਬਹੁਤ ਸਾਰਾ ਅਨਾਜ ਦਾ ਪੂਲ ਵਿੱਚ ਆਪਣਾ ਹਿੱਸਾ ਪਾਉਂਦੇ ਆ, ਤੇ ਇਸ ਲਈ ਸਾਨੂੰ ਇਹ ਸੈਂਟਰ ਸਰਕਾਰ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ ਥੋੜ੍ਹੇ ਥੋੜ੍ਹੇ ਨਾਲ, ਤੇ ਪੰਜਾਬ ਸਰਕਾਰ ਦਾ ਕਾਫੀ ਉਹਦੇ ਤੇ ਹਿੱਸਾ ਪਾਉਣਾ ਔਖਾ ਹੋ ਜਾਂਦਾ। ਤੇ ਉਹਦੇ ਤੇ ਵੀ ਕਹਿੰਦੇ ਵਿਚਾਰ ਵਟਾਂਦਰਾ ਕੀਤੀ ਜਾਊ। ਇੱਕ ਬੀਟੀ ਨਰਮੇ ਦੀ ਗੱਲ ਸੀ ਕਿ ਜਿਹੜੀ ਕਾਟਨ ਦੀ ਫਸਲ ਪਹਿਲਾਂ ਭਾਰਤ ਵਿੱਚ ਬਹੁਤ ਹੀ ਹੁੰਦੀ ਸੀ, ਖਾਸ ਕਰਕੇ ਸਾਡੀਆਂ ਪੰਜਾਬ, ਹਰਿਆਣਾ ਤੇ ਰਾਜਸਥਾਨ ਦੀ ਇਹ ਤਿੰਨੇ ਰਾਜ ਵਧੀਆ ਫਸਲ ਚੰਗੀ, ਜਿਹਦੇ ਨਾਲ ਟੈਕਸਟਾਈਲ ਮਿੱਲਾਂ ਤੇ ਬਹੁਤ ਸਾਰੇ ਮਜ਼ਦੂਰ ਵਪਾਰੀ ਵੀ ਕੰਮ ਕਰਦੇ ਸੀ, ਕਿਸਾਨ ਭਰਾਵਾਂ ਨੂੰ ਵੀ ਬੜਾ ਚਿੱਟਾ ਸੋਨਾ ਗਿਣਿਆ ਜਾਂਦਾ ਸੀ, ਪਿੰਡਾਂ 'ਚ ਜਿਹੜੀ ਲੇਬਰ ਸੀ ਉਹਨੂੰ ਵੀ ਬੜਾ ਵੱਡਾ ਰੁਜ਼ਗਾਰ ਮਿਲਦਾ ਸੀ। ਉਸ ਨੂੰ ਦੁਬਾਰਾ ਉਸੇ ਪੈਰਾਂ 'ਤੇ ਖੜ੍ਹਾ ਕਰਨ ਲਈ ਜਿਹੜੀ ਨਵੀਂ ਜਨਰੇਸ਼ਨ ਬੀ ਟੀ ਥ੍ਰੀ, ਉਸ ਵਾਸਤੇ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਤੇ ਉਹਨਾਂ ਨੇ ਨਾਲ ਦੀ ਨਾਲ ਹੀ ਆਪਣੇ ਅਧਿਕਾਰੀਆਂ ਨੂੰ ਕਿਹਾ ਸੀ ਇਸ ਵੱਲ ਖਿਆਲ ਕੀਤਾ ਜਾਵੇ ਤੇ ਜਲਦੀ ਛੇਤੀ ਉਹ ਜਿਹੜੀ ਬੀ ਟੀ ਥ੍ਰੀ ਦੀ ਕੁਆਲਿਟੀ ਉਹਨੂੰ ਲੋਕਾਂ ਦੇ ਅੱਗੇ ਪੇਸ਼ ਕੀਤੀ ਜਾਵੇ। ਤੋ ਇਸੇ ਤਰ੍ਹਾਂ ਜਿਹੜਾ ਕਣਕ ਦਾ ਬੀਜ ਹੈ ਉਹ ਦੂਜੇ ਤੀਜੇ ਸਾਲ ਬਦਲ ਜਾਂਦਾ, ਉਹਦੀ ਸਬਸਿਡੀ ਵਾਸਤੇ ਗੱਲ ਕੀਤੀ ਹੈ ਤੇ ਉਹਨਾਂ ਨੇ ਉਹ ਵੀ ਪ੍ਰਵਾਨ ਕੀਤੀ ਹੈ ਵੀ ਇਸ ਲਈ ਵੀ ਅਸੀਂ ਜਿਹੜੀ ਮੁਲਾਕਾਤ ਹੋਈ ਆ, ਮੈਨੂੰ ਬਹੁਤ ਬਹੁਤ ਸੁਲਝੇ ਹੋਏ ਇਨਸਾਨ ਨੇ ਚੌਹਾਨ ਸਾਹਿਬ, ਜਿਨ੍ਹਾਂ ਨੇ ਸਾਡੀ ਗੱਲਬਾਤ ਬੜੇ ਧਿਆਨ ਨਾਲ ਤੇ ਸਾਰੀਆਂ ਮੰਗਾਂ ਵੱਲ ਖਿਆਲ ਰੱਖਿਆ। ਜਿਹੜਾ ਸਾਡਾ ਫੰਡ ਇਕਿਆਸੀ ਬਿਆਸੀ ਕਰੋੜ ਰੁਪਈਆ ਜਿਹੜਾ ਆਰ ਕੇ ਵੀ ਵਾਈ ਦਾ ਰਹਿੰਦਾ ਉਸ ਵਾਸਤੇ ਔਰ ਇੱਕ ਸਾਸਾ ਵਾਸਤੇ ਉਹਨਾਂ ਨੇ ਨਾਲ ਦੀ ਨਾਲ ਹੀ ਚਿੱਠੀ ਦੇ ਦਿੱਤੀ ਹੈ, ਸੈਂਕਸ਼ਨ ਕਰ ਦਿੱਤੀ ਹੈ, ਗ੍ਰਾਂਟ ਉਹ ਇਸ ਸਾਲ ਸ਼ੁਰੂ ਹੋ ਜੂ, ਜਿਹਦੇ ਨਾਲ ਪੰਜਾਬ ਲਈ ਖੇਤੀ ਲਈ ਕਾਫੀ ਸੁਧਾਰਾਂ ਲਈ ਲੋੜ ਹੋਊ, ਜਿਹਦੇ ਵਿੱਚ ਹਿੱਸਾ ਪਾਵਾਂਗੇ।